ਜੇਕਰ ਆਪਾਂ ਇਸ ਤਰ੍ਹਾਂ ਮੈਂ vlog ਬਣਾ ਰਿਹਾ, ਜੇਕਰ ਆਪਣਾ ਮੋਬਾਈਲ ਹੱਥ ਹਿੱਲ ਰਿਹਾ, ਉਹ ਚੰਗਾ ਨਹੀਂ ਲੱਗੇਗਾ। ਜੇਕਰ
ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਦੋਸਤੋ, ਅਗਰ ਮੈਂ ਵਾਈਡ ਐਂਗਲ ਸ਼ਾਟ ਲੈ ਰਿਹਾ ਹੈਗਾ ਤੇ ਵਾਈਡ ਐਂਗਲ ਸ਼ਾਟ ਦੇ ਵਿੱਚ ਤੁਹਾਨੂੰ ਸਾਰਾ ਕੁਝ ਕਲੀਅਰ ਨਜ਼ਰ ਆਵੇਗਾ।
ਕੈਪਕਟ ਐਪਲੀਕੇਸ਼ਨ ਦਾ ਯੂਜ਼ ਕਰਦੇ ਹੋ ਆਪਣੀ ਵੀਡੀਓ ਨੂੰ ਐਡੀਟਿੰਗ ਕਰਨ ਦੇ ਲਈ, ਤਾਂ ਉਹਦੇ ਵਿੱਚ ਆਪਸ਼ਨ ਆਉਂਦੀ ਹੈ ਜਿਹੜੀ ਬੈਕਗ੍ਰਾਉਂਡ ਨੋਇਸ ਨੂੰ ਕੰਟਰੋਲ ਕਰਨ ਵਾਸਤੇ ਉੱਥੇ ਆਪਸ਼ਨ ਆਉਂਦੀ ਹੈ, ਉਹ ਤੁਸੀਂ ਯੂਜ਼ ਕਰ ਸਕਦੇ ਹੋ। ਉਹਦੇ ਨਾਲ ਕੀ ਹੁੰਦਾ ਕਿ ਜਿਹੜੀ ਬੈਕਗ੍ਰਾਉਂਡ ਨੋਇਸ ਹੈ ਉਹ ਬਿਲਕੁਲ ਬੰਦ ਹੋ ਜਾਂਦੀ ਹੈ ਤੇ ਤੁਹਾਡੀ ਜਿਹੜੀ ਆਵਾਜ਼ ਹੈ ਬਿਲਕੁਲ ਕਲੀਅਰ ਉੱਥੇ ਸੁਣਾਈ ਦਿੰਦੀ ਹੈ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮਿੱਤਰੋ ਮੈਂ ਤੁਹਾਨੂੰ ਦੱਸੂੰਗਾ ਕਿ ਜਿਹੜੇ ਵਲੌਗਸ ਹੁੰਦੇ ਆ ਉਹ ਕਿਵੇਂ ਸ਼ੂਟ ਹੁੰਦੇ ਆ, ਪ੍ਰੋਫੈਸ਼ਨਲ ਵਲੌਗਸ ਹੁੰਦੇ ਆ ਉਹ ਕਿਸ ਤਰ੍ਹਾਂ ਸ਼ੂਟ ਹੁੰਦੇ ਹੈਗੇ ਆ ਤੇ ਉਹਨਾਂ ਵਿੱਚ ਕੀ ਕੀ ਮੇਨ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਹੈਗਾ। ਇਹ ਸਭ ਕੁਝ ਮੈਂ ਅੱਜ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝਾ ਕਰੂੰਗਾ। ਤੇ ਚਲੋ ਵੀਡੀਓ ਨੂੰ ਅੱਗੇ ਦੇਖਦੇ ਰਹੋ ਤੇ ਮੇਨ ਮੇਨ ਮੈਂ ਤੁਹਾਨੂੰ ਗੱਲਾਂ ਦੱਸੂੰਗਾ, ਬਸ ਉਹਨਾਂ ਗੱਲਾਂ ਤੇ ਹੀ ਫੋਕਸ ਕਰਨਾ ਹੈਗਾ ਤੁਸੀਂ, ਜਿਸ ਨਾਲ ਕਿ ਤੁਹਾਡੇ ਵਲੌਗਸ ਵਧੀਆ ਤਰੀਕੇ ਨਾਲ ਬਣ ਸਕਦੇ ਆ ਤੇ YouTube ਤੇ ਵਧੀਆ ਹੀ ਵਾਇਰਲ ਹੋ ਸਕਦੇ ਆ। ਸਭ ਤੋਂ ਪਹਿਲਾਂ ਮਿੱਤਰੋ ਆ ਜਾਂਦਾ ਹੈਗਾ ਪਲੈਨਿੰਗ। ਆਪਾਂ ਨੂੰ ਜਦੋਂ ਵੀ ਆਪਾਂ vlog shoot ਕਰਦੇ ਹਾਂ ਤੇ ਆਪਾਂ ਨੂੰ ਪਲੈਨਿੰਗ ਕਰਨੀ ਬਹੁਤ ਜ਼ਰੂਰੀ ਹੈ। ਪਲੈਨਿੰਗ ਦਾ ਮਤਲਬ ਇਹ ਹੈ ਕਿ ਕਿਸ ਤਰ੍ਹਾਂ ਦਾ ਆਪਣਾ ਵਲੌਗ ਹੈਗਾ, ਆਪਣਾ ਲਾਈਫ ਸਟਾਈਲ ਦਾ ਵਲੌਗ ਹੈ, ਟਰੈਵਲਿੰਗ ਦਾ ਵਲੌਗ ਹੈਗਾ, ਡੇਲੀ ਲਾਈਫ ਦਾ ਵਲੌਗ ਹੈਗਾ ਜਾਂ ਕਿਸੇ ਵੀ ਫੈਸਟੀਵਲ ਦਾ ਵਲੌਗ ਹੈਗਾ, ਜਿਸ ਵੀ ਤਰੀਕੇ ਦਾ ਵਲੌਗ ਹੈ ਉਸੇ ਤਰੀਕੇ ਦੇ ਨਾਲ ਆਪਾਂ ਨੂੰ ਪਲੈਨਿੰਗ ਕਰਕੇ ਚੱਲਣਾ ਚਾਹੀਦਾ। Vlog shoot ਕਰਨ ਤੋਂ ਪਹਿਲਾਂ ਆਪਾਂ ਨੂੰ ਨਾ ਆਊਟਲਾਈਨ ਬਣਾ ਲੈਣਾ ਚਾਹੀਦਾ। ਆਊਟਲਾਈਨ ਮਤਲਬ ਕਿ ਸਭ ਤੋਂ ਪਹਿਲਾਂ ਕਿ ਆਪਾਂ ਨੂੰ ਇੰਟਰੋ ਬਣਾ ਲੈਣਾ ਚਾਹੀਦਾ ਹੈਗਾ। ਇੰਟਰੋ ਦਾ ਮਤਲਬ ਆਪਣਾ ਇੰਟਰੋਡਕਸ਼ਨ ਦੇਣੀ ਬਹੁਤ ਜ਼ਰੂਰੀ ਹੈ ਕਿ ਆਪਾਂ ਕੌਣ ਹੈਗੇ ਹਾਂ ਤੇ ਆਪਣੇ ਚੈਨਲ ਦਾ ਕੀ ਨਾਮ ਹੈ ਤੇ ਆਪਾਂ ਕਿਸ ਬਾਰੇ ਜਿਹੜਾ ਵਲੌਗ ਇਹ ਬਣਾ ਰਹੇ ਹਾਂ। ਉਸ ਤੋਂ ਬਾਅਦ ਆਪਾਂ ਨੂੰ ਮੇਨ ਕੰਟੈਂਟ ਜਿਹੜਾ ਉਹ ਰੱਖਣਾ ਚਾਹੀਦਾ ਤੇ ਉਸ ਤੋਂ ਬਾਅਦ ਜਿਹੜਾ ਆਊਟਰੋ ਉਹ ਵੀ ਬਹੁਤ ਜ਼ਰੂਰੀ ਹੈ ਕਿ ਉਸ ਤੋਂ ਬਾਅਦ ਤੁਸੀਂ ਜਿਹੜਾ ਆਊਟਰੋ ਦੇਣੀ ਉਹ ਜ਼ਰੂਰੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਵਗੈਰਾ ਕਰਨ ਬਾਰੇ ਦੱਸਣਾ, ਇਹ ਵੀ ਜਿਹੜਾ ਵਲੌਗ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਉਸ ਤੋਂ ਬਾਅਦ ਦੋਸਤੋ ਅਗਲਾ ਸਟੈਪ ਆ ਜਾਂਦਾ ਕਿ ਜਿਹੜਾ ਵਲੌਗ ਹੈ ਆਪਾਂ ਕਿਵੇਂ ਸ਼ੂਟ ਕਰੀਏ, ਕਿਸ ਚੀਜ਼ ਨਾਲ ਸ਼ੂਟ ਕਰੀਏ। ਤੇ ਸਭ ਤੋਂ ਆਪਾਂ ਨੂੰ ਈਜ਼ੀ ਇਹਦਾ ਵੀ ਹੈਗਾ ਕਿ ਜਿਹੜਾ ਆਪਣਾ ਮੋਬਾਈਲ ਹੈਗਾ ਉਹਨੂੰ ਹੀ ਯੂਜ਼ ਤੁਸੀਂ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲੇ ਕੈਮਰੇ ਵਗੈਰਾ ਨਹੀਂ ਹੈਗੇ ਤਾਂ ਕੈਮਰੇ ਵਗੈਰਾ ਦੀ ਜ਼ਰੂਰਤ ਨਹੀਂ ਹੁੰਦੀ ਹੈ, ਨਾ ਹੀ ਕਿਸੇ ਮਹਿੰਗੇ ਫੋਨ ਦੀ ਜ਼ਰੂਰਤ ਹੁੰਦੀ ਹੈ। ਇਸ ਦੇ ਨਾਲ ਤੁਸੀਂ ਜੇਕਰ ਤੁਹਾਡੇ ਕੋਲ ਸਿੰਪਲ ਕੋਈ ਮੋਬਾਈਲ ਹੈਗਾ ਜੋ ਕਿ ਵਧੀਆ ਕੈਮਰਾ ਹੈਗਾ ਜਿਸ ਦੇ ਵਿੱਚ, ਉਹਦੇ ਨਾਲ ਹੀ ਤੁਸੀਂ ਆਪਣਾ ਜਿਹੜਾ ਵਲੌਗ ਹੈ ਸ਼ੂਟ ਕਰ ਸਕਦੇ ਹੋ। ਤੇ ਕੋਈ ਐਸੀ ਵੱਡੀ ਗੱਲ ਨਹੀਂ ਗੀ ਕਿ ਉਹਦੇ ਨਾਲ ਤੁਹਾਡੀ ਵੀਡੀਓ ਸਹੀ ਨਹੀਂ ਬਣਨੀ ਜਾਂ ਖਰਾਬ ਬਣੂਗੀ। ਬਸ ਇੱਕ ਤਰੀਕਾ ਹੋਣਾ ਚਾਹੀਦਾ, ਇੱਕ ਵੇ ਹੋਣਾ ਚਾਹੀਦਾ ਜਿਸ ਨਾਲ ਤੁਸੀਂ ਮੋਬਾਈਲ ਦੇ ਵਿੱਚ ਵੀ ਬਹੁਤ ਵਧੀਆ vlog ਹੈ ਸ਼ੂਟ ਕਰ ਸਕਦੇ ਹੋ। ਜਦੋਂ ਵੀ ਆਪਾਂ ਮੋਬਾਈਲ ਤੇ vlog shoot ਕਰਦੇ ਹਾਂ ਤਾਂ ਜਿਹੜੀ ਆਪਣੀ ਬੈਕਗ੍ਰਾਉਂਡ ਦੀ ਲਾਈਟਨਿੰਗ ਹੈ ਉਹ ਬਿਹਤਰ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਕਿ ਤੁਸੀਂ ਹੁਣ ਮੈਨੂੰ ਦੇਖ ਰਹੇ ਹੋ, ਇਸ ਤਰ੍ਹਾਂ ਜਿਹੜੀ ਮੇਰੀ ਬੈਕਗ੍ਰਾਉਂਡ ਹੈ ਉਹ ਬਿਲਕੁਲ ਵਾਈਟ ਹੈਗੀ ਹੈ, ਜਾਂ ਕੋਈ ਵੀ ਤੁਹਾਡੀ ਜਿਹੜੀ ਬੈਕਗ੍ਰਾਉਂਡ ਹੈ ਉਹ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਜਿਸ ਨਾਲ ਕਿ ਤੁਹਾਡਾ ਜਿਹੜਾ ਫੇਸ ਵਗੈਰਾ ਦੀ ਲਾਈਟ ਹੈ ਉਹ ਪ੍ਰੋਪਰ ਪੂਰੇ ਤਰੀਕੇ ਨਾਲ ਕਲੀਅਰ ਆਵੇ। ਇਸ ਤਰ੍ਹਾਂ ਨਹੀਂ ਕਿ ਤੁਹਾਡਾ ਫੇਸ ਹੈ ਜਿਹੜਾ ਉਹ ਬਲਰ ਦਿਖੇ ਜਾਂ ਬਲੈਕ ਦਿਖੇ। ਦੋਸਤੋ ਜੇਕਰ ਤੁਹਾਡੇ ਕੋਲ tripod ਵਗੈਰਾ ਹੈਗਾ ਤਾਂ ਉਸ ਦਾ ਇਸਤੇਮਾਲ ਜੇਕਰ ਤੁਸੀਂ ਕਰੋਗੇ ਜਾਂ ਗਿੰਬਲ ਹੈਗਾ ਉਹਦਾ ਇਸਤੇਮਾਲ ਤੁਸੀਂ ਕਰੋਗੇ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਇਹਦੇ ਨਾਲ ਕੀ ਹੁੰਦਾ ਕਿ ਜਿਹੜਾ ਵੀਡੀਓ ਹੈ ਉਹ ਸਟੇਬਲ ਆਉਂਦੀ ਹੈ। ਉਹਦੇ ਨਾਲ ਕੀ ਹੁੰਦਾ ਕਿ ਜਿਹੜਾ ਬੈਕਗ੍ਰਾਉਂਡ ਦੇ ਵਿੱਚ ਹਿਲਜੁਲ ਹੁੰਦੀ ਹੈ ਉਹ ਘੱਟ ਹੁੰਦੀ ਹੈ ਤੇ ਜਿਹੜਾ ਸਟੇਬਲ ਵਲੌਗ ਬਣਦਾ ਹੈਗਾ, ਇੱਕ ਜਗ੍ਹਾ ਰੁਕ ਕੇ ਵਲੌਗ ਬਣਦਾ ਹੈਗਾ। ਤੁਸੀਂ ਹੁਣ ਮੈਂ ਤੁਹਾਨੂੰ ਇੱਕ ਸੈਂਪਲ ਵਿਖਾਉਣਾ ਹੈਗਾ। ਜੇਕਰ ਆਪਾਂ ਇਸ ਤਰ੍ਹਾਂ ਮੈਂ vlog ਬਣਾ ਰਿਹਾ, ਜੇਕਰ ਆਪਣਾ ਮੋਬਾਈਲ ਹੱਥ ਹਿੱਲ ਰਿਹਾ ਉਹ ਚੰਗਾ ਨਹੀਂ ਲੱਗੇਗਾ। ਜੇਕਰ ਦੋਸਤੋ ਇਸ ਤਰ੍ਹਾਂ ਰੁਕ ਕੇ ਅਗਰ ਵੀਡੀਓ ਬਣਾਈ ਜਾਵੇ ਤਾਂ ਦੇਖਣ ਵਿੱਚ ਬਹੁਤ ਵਧੀਆ ਐਨਗੇਜਿੰਗ ਲੱਗੇਗੀ ਤੇ ਦੇਖਣ ਵਾਲੇ ਨੂੰ ਵਧੀਆ ਲੱਗੇਗੀ ਕਿ ਜਿਹੜਾ ਬੈਕਗਰਾਉਂਡ ਹੈ ਉਹ ਪੂਰੇ ਤਰੀਕੇ ਨਾਲ ਸਟੇਬਲ ਹੈਗਾ, ਕਿ ਉਹ ਜ਼ਿਆਦਾ ਹਿਲਚੁਲ ਇਸ ਵਲੌਗ ਦੇ ਵਿੱਚ। ਅਗਰ ਉਸ ਤੋਂ ਬਾਅਦ ਅਗਰ ਦੋਸਤੋ ਲਾਈਟਨਿੰਗ ਦੀ ਗੱਲ ਕੀਤੀ ਜਾਵੇ ਤਾਂ ਲਾਈਟਨਿੰਗ ਜਿਹੜੀ ਹੈ ਉਹ ਨੈਚੁਰਲ ਲਾਈਟਨਿੰਗ ਬਹੁਤ ਵਧੀਆ ਹੁੰਦੀ ਹੈ, ਆਰਟੀਫਿਸ਼ੀਅਲ ਲਾਈਟਨਿੰਗ ਤੋਂ ਬਿਹਤਰ ਹੁੰਦੀ ਹੈ ਨੈਚੁਰਲ ਲਾਈਟਨਿੰਗ। ਨੈਚੁਰਲ ਲਾਈਟਨਿੰਗ ਦਾ ਟਾਈਮ ਕਦੋਂ ਹੈ? ਜਾਂ ਤਾਂ ਸਵੇਰ ਦਾ ਟਾਈਮ ਹੁੰਦਾ ਤੇ ਜਾਂ ਤਾਂ ਸ਼ਾਮ ਦਾ ਟਾਈਮ ਹੁੰਦਾ, ਕਿਉਂਕਿ ਉਸ ਟਾਈਮ ਜਿਹੜਾ ਸੂਰਜ ਡਾਇਰੈਕਟ ਨਹੀਂ ਪੈਂਦਾ, ਉਹ ਬਿਲਕੁਲ ਕਲੀਅਰ ਜਿਹੜਾ ਕਿ ਆਪਣਾ ਲਾਈਟਨਿੰਗ ਦਿੰਦਾ ਹੈਗਾ। ਉਹਦੇ ਨਾਲ ਤੁਸੀਂ ਬਿਹਤਰ ਜਿਹੜਾ ਵਲੌਗ ਆਪਣਾ ਸ਼ੂਟ ਕਰ ਸਕਦੇ ਹੋ। ਤੇ ਨਾਲ ਹੀ ਦੋਸਤੋ ਤੁਹਾਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਜਿਹੜਾ ਤੁਹਾਡਾ ਬੈਕਗਰਾਉਂਡ ਹੈ ਉਹ ਕਲੀਅਰ ਹੋਣਾ ਚਾਹੀਦਾ। ਉਹ ਇਸ ਤਰ੍ਹਾਂ ਨਹੀਂ ਕਿ ਬਹੁਤ ਜ਼ਿਆਦਾ ਭੱਦਾ ਜਿਹਾ ਹੋਵੇ ਜਾਂ ਬਹੁਤ ਜ਼ਿਆਦਾ ਦੇਖਣ ਦੇ ਵਿੱਚ ਚੰਗਾ ਨਾ ਲੱਗੇ। ਬੈਕਗਰਾਉਂਡ ਤੁਹਾਡਾ ਹਮੇਸ਼ਾ ਹੀ ਕਲੀਅਰ ਹੋਣਾ ਚਾਹੀਦਾ। ਇਸ ਗੱਲ ਦਾ ਤੁਸੀਂ ਹਮੇਸ਼ਾ ਧਿਆਨ ਰੱਖਣਾ ਹੈ ਕਿ ਜਿਹੜਾ ਤੁਹਾਡਾ ਬੈਕਗਰਾਉਂਡ ਹੈ ਉਹ ਹਮੇਸ਼ਾ ਕਲੀਅਰ ਹੋਣਾ ਚਾਹੀਦਾ ਹੈ ਕਿ ਸਾਫ਼ ਸੁਥਰਾ ਹੋਣਾ ਚਾਹੀਦਾ। ਜਿਸ ਤਰ੍ਹਾਂ ਕਿ ਅਗਰ ਮੈਂ vlog shoot ਕਰ ਰਿਹਾ ਤੇ ਅਗਰ ਆਪਣੇ ਬੈਕਗਰਾਉਂਡ ਦੇ ਵਿੱਚ ਬਹੁਤ ਜ਼ਿਆਦਾ ਪਿੱਛੇ ਪੀਪਲ ਹੈਗੇ ਹੈ, ਗੈਦਰਿੰਗ ਬਹੁਤ ਜ਼ਿਆਦਾ ਹੈਗੀ ਹੈ ਤੇ ਸ਼ੋਰ ਬਹੁਤ ਮੱਚ ਰਿਹਾ, ਤਾਂ ਆਪਣਾ vlog ਜਿਹੜਾ ਉਹ ਸਹੀ ਨਹੀਂ ਲੱਗੂਗਾ। ਅਗਰ ਆਪਣਾ ਬੈਕਗਰਾਉਂਡ ਕਲੀਅਰ ਹੋਏਗਾ ਜਾਂ ਜ਼ਿਆਦਾ ਨੋਇਸੀ ਨਹੀਂ ਹੋਏਗਾ ਤਾਂ ਆਪਣਾ ਜਿਹੜਾ ਵਲੌਗ ਹੈ ਬਹੁਤ ਵਧੀਆ ਤਰੀਕੇ ਨਾਲ ਬਣੇਗਾ ਤੇ ਤੁਹਾਡੀ ਗੱਲ ਵੀ ਲੋਕਾਂ ਨੂੰ ਸਮਝ ਆਵੇਗੀ। ਉਸ ਤੋਂ ਬਾਅਦ ਆ ਜਾਂਦਾ ਦੋਸਤੋ ਸ਼ੂਟਿੰਗ ਦੇ ਐਂਗਲਸ, ਉਹ ਹਮੇਸ਼ਾ ਚੇਂਜ ਹੋਣੇ ਚਾਹੀਦੇ। ਵਾਈਡ ਐਂਗਲ ਸ਼ਾਟ ਵੀ ਹੋਣੇ ਚਾਹੀਦੇ ਹੈ, ਕਲੋਜ਼ ਅਪ ਸ਼ਾਟ ਵੀ ਹੋਣੇ ਚਾਹੀਦੇ ਹੈ ਤੇ ਉਸ ਦੇ ਨਾਲ ਨਾਰਮਲ ਸ਼ਾਟ ਵੀ ਇਸ ਦੇ ਵਿੱਚ ਹੋਣੇ ਚਾਹੀਦੇ।
ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਦੋਸਤੋ, ਅਗਰ ਮੈਂ ਵਾਈਡ ਐਂਗਲ ਸ਼ਾਟ ਲੈ ਰਿਹਾ ਹੈਗਾ ਤੇ ਵਾਈਡ ਐਂਗਲ ਸ਼ਾਟ ਦੇ ਵਿੱਚ ਤੁਹਾਨੂੰ ਸਾਰਾ ਕੁਝ ਕਲੀਅਰ ਨਜ਼ਰ ਆਵੇਗਾ ਕਿ ਤੇ ਜਿਹੜੀ ਲੁੱਕ ਹੈ ਉਹ ਬਹੁਤ ਬਹੁਤ ਹੀ ਪ੍ਰੋਫੈਸ਼ਨਲ ਲੱਗੇ। ਉਸ ਤੋਂ ਬਾਅਦ ਦੋਸਤੋ ਜੇਕਰ ਆਪਾਂ ਨਾਰਮਲ ਸ਼ਾਟ ਦੀ ਗੱਲ ਕਰੀਏ ਤਾਂ ਇਹ ਨਾਰਮਲ ਸ਼ਾਟ ਹੈਗਾ ਤੇ ਨਾਰਮਲ ਸ਼ਾਟ ਆਪਾਂ ਲੈਂਦੇ ਹਾਂ ਤਾਂ ਨਾਰਮਲ ਸ਼ਾਟ ਇਸ ਤਰ੍ਹਾਂ ਤਰੀਕੇ ਦਾ ਦਿਖਾਈ ਦਿੰਦਾ ਹੈਗਾ। ਇਸ ਦੇ ਵਿੱਚ ਥੋੜ੍ਹਾ ਪ੍ਰੋਫੈਸ਼ਨਲ ਕੰਮ ਘੱਟ ਲੱਗਦਾ ਹੈਗਾ, ਇਸ ਦੇ ਵਿੱਚ ਨਾਰਮਲ ਵਰਕ ਤੁਹਾਨੂੰ ਦਿਖੂਗਾ। ਉਸ ਤੋਂ ਬਾਅਦ ਆ ਜਾਂਦਾ, ਅਗਰ ਦੋਸਤੋ ਤੁਸੀਂ ਕੋਈ ਕਲੋਜ਼ਅਪ ਸ਼ਾਟ ਲੈਣਾ, ਕਿਸੇ ਚੀਜ਼ ਨੂੰ ਫੋਕਸ ਕਰਨਾ ਹੈਗਾ ਤਾਂ ਇਹ ਕਲੋਜ਼ਅਪ ਸ਼ਾਟ ਤੁਸੀਂ ਲੈ ਸਕਦੇ ਹੋ। ਜਿਸ ਤਰ੍ਹਾਂ ਕਿ ਮੈਂ ਇਹ ਕਲੋਜ਼ ਸ਼ਾਟ ਲਿਆ ਹੈਗਾ ਤੇ ਇਸ 'ਤੇ ਮੈਂ ਫੋਕਸ ਕੀਤਾ ਹੈਗਾ ਤੇ ਇਹ ਜਿਹੜਾ ਹੈਗਾ ਤੁਹਾਨੂੰ ਜਿਹੜੀ ਇਹ ਏਅਰਟੈਲ ਦੀ ਜਿਹੜੀ ਡਿਸ਼ ਹੈਗੀ ਉਹ ਤੁਹਾਨੂੰ ਪੂਰੀ ਕਲੀਅਰ ਇੱਥੇ ਦਿਖਾਈ ਦੇ ਰਹੀ ਹੈ, ਕਿਉਂਕਿ ਆਪਾਂ ਇਸੇ ਚੀਜ਼ 'ਤੇ ਫੋਕਸ ਕੀਤਾ।
ਨੈਕਸਟ ਪਾਰਟ ਆ ਜਾਂਦਾ ਦੋਸਤੋ, ਜਿਹੜਾ ਆਪਣਾ ਜਿਹੜਾ ਵਲੌਗ ਹੈ ਉਹ ਬਿਲਕੁਲ ਹੀ ਨੈਚੁਰਲ ਹੋਣਾ ਚਾਹੀਦਾ। ਨੈਚੁਰਲ ਦਾ ਕਹਿਣ ਦਾ ਮਤਲਬ ਹੈ ਕਿ ਓਰੀਜਨਲ ਹੋਣਾ ਚਾਹੀਦਾ। ਇਹ ਸਭ ਤੋਂ ਜ਼ਿਆਦਾ ਮੇਨ ਪੁਆਇੰਟ ਹੈ। ਜੇਕਰ ਆਪਾਂ ਇਸ ਗੱਲ ਦਾ ਧਿਆਨ ਨਹੀਂ ਰੱਖਾਂਗੇ ਤਾਂ ਆਪਣਾ ਜਿਹੜਾ ਵਲੌਗ ਹੈ ਉਹ ਬਿਲਕੁਲ ਵੀ ਚੰਗਾ ਨਹੀਂ ਬਣੇਗਾ, ਉਹ ਦੇਖਣ ਦੇ ਵਿੱਚ ਬਿਲਕੁਲ ਵੀ ਓਰੀਜਨਲ ਨਹੀਂ ਲੱਗੇਗਾ, ਕਿਉਂਕਿ ਲੋਕਾਂ ਨੂੰ ਓਰੀਜਨੈਲਿਟੀ ਪਸੰਦ ਹੈ। ਜੋ ਤੁਹਾਡੀ ਲਾਈਫ ਦੇ ਵਿੱਚ ਹੋ ਰਿਹਾ ਲੋਕ ਉਹੀ ਦੇਖਣਾ ਪਸੰਦ ਕਰਦੇ ਆ। ਇਹ ਨਹੀਂ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਹੋ ਕੁਝ ਹੋ ਰਿਹਾ ਪਰ ਤੁਸੀਂ ਬਣਾਵਟੀ ਤਰੀਕੇ ਨਾਲ ਦੱਸ ਕੁਝ ਹੋ ਰਹੇ ਹੋ। ਜਿਵੇਂ ਕਿ ਅਗਰ ਆਪਾਂ ਮੰਨ ਲਓ ਆਪਣੇ ਕੋਲ ਸਿੰਪਲ ਮੋਬਾਈਲ ਹੈਗਾ, ਆਪਾਂ ਕਿਸੇ ਆਪਣੇ ਦੋਸਤ ਤੋਂ ਆਈਫੋਨ ਵਗੈਰਾ ਲੈ ਕੇ ਆਪਾਂ ਉਹਦੇ ਵਿੱਚ ਆਈਫੋਨ ਸ਼ੋਅ ਕਰਦੇ ਹਾਂ ਕਿ ਮੈਂ ਆਈਫੋਨ 'ਤੇ ਜਿਹੜਾ vlog shoot ਕਰਦਾ। ਇਹ ਗੱਲ ਨਹੀਂ ਹੋਣੀ ਚਾਹੀਦੀ ਕਿ ਆਪਾਂ ਨੂੰ ਓਰੀਜਨਲ ਹੀ ਹਮੇਸ਼ਾ ਚੀਜ਼ ਦਿਖਾਉਣੀ ਚਾਹੀਦੀ ਹੈ। ਓਰੀਜਨਲ ਚੀਜ਼ ਜ਼ਿਆਦਾ ਵਾਇਰਲ ਹੁੰਦੀ ਹੈ। ਜੇਕਰ ਤੁਸੀਂ ਓਰੀਜਨਲ ਕੰਟੈਂਟ ਪਾਓਗੇ ਤਾਂ ਲੋਕਾਂ ਨੂੰ ਦੇਖਣ ਦੇ ਵਿੱਚ ਬਹੁਤ ਹੀ ਇੰਟਰਸਟ ਤੁਹਾਡੇ ਵਿੱਚ ਫੇਰ ਹੀ ਬਣੇਗਾ। ਵਲੌਗ ਮਿੱਤਰੋ ਉਦੋਂ ਇੰਗੇਜਿੰਗ ਹੁੰਦਾ ਹੈ ਜਦੋਂ ਕੋਈ ਵੀ ਬੰਦਾ ਆਪਣੀ ਰੀਅਲ ਲਾਈਫ ਵਿਖਾਉਂਦਾ ਹੈ ਤੇ ਆਪਣੀ ਜਿਹੜਾ ਓਰੀਜਨਲ ਕੰਟੈਂਟ ਆਪਣਾ ਇਹ ਪੇਸ਼ ਕਰਦਾ ਹੈ, ਉਦੋਂ ਹੀ ਦੇਖਣ ਦੇ ਵਿੱਚ ਵਲੌਗ ਇੰਟਰਸਟ ਲੱਗਦਾ ਹੈ। ਤੁਸੀਂ ਬਹੁਤ ਸਾਰੇ ਵਲੌਗਸ ਵੇਖਦੇ ਹੋਵੋਗੇ ਜਿਹੜੇ ਵਾਇਰਲ ਹੁੰਦੇ ਆ, ਉਹ ਹਮੇਸ਼ਾ ਹੀ ਆਪਣੀ ਜਿਹੜੀ ਓਰੀਜਨਲ ਲਾਈਫ ਨੂੰ ਸ਼ੋਅ ਕਰਦੇ ਆ। ਇਸ ਤਰ੍ਹਾਂ ਨਹੀਂ ਕਿ ਉਹ ਬਣਾਵਟੀ ਗੱਲਾਂ ਕਰਦੇ ਆ ਕਿ ਮੇਰੇ ਕੋਲ ਆਹ ਹੈਗਾ ਜਾਂ ਮੇਰੇ ਕੋਲ ਆਹ ਹੈਗਾ। ਜੋ ਕੁਛ ਉਹਨਾਂ ਕੋਲ ਹੈਗਾ, ਜੋ ਕੁਛ ਉਹ ਕਰਦੇ ਆ, ਉਹ ਚੀਜ਼ ਉਹ ਪੇਸ਼ ਕਰਦੇ ਆ। ਇਸੇ ਕਰਕੇ ਹੀ ਉਹਨਾਂ ਦਾ ਵਲੌਗ ਬਹੁਤ ਹੀ ਸੋਹਣੇ ਬਣਦੇ ਆ ਤੇ ਲੋਕ ਉਹਨਾਂ ਦੇ ਵਲੌਗ ਵੇਖਦੇ ਆ। ਉਸ ਤੋਂ ਇਲਾਵਾ ਦੋਸਤੋ, ਅਗਰ ਤੁਸੀਂ ਕੁਝ ਵੀ ਆਪਣਾ ਪਰਸਨਲ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੁੰਦੇ ਹੋ, ਉਹ ਵੀ ਤੁਸੀਂ ਕਰ ਸਕਦੇ ਹੋ। ਆਪਣੀ ਪਰਸਨਲ ਕੋਈ ਸਟੋਰੀ, ਕੋਈ ਲਾਈਫ ਜਰਨੀ ਸ਼ੇਅਰ ਕਰਨਾ ਚਾਹੁੰਦੇ ਹੋ, ਉਹ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ। ਇਹ ਵੀ ਲੋਕਾਂ ਨੂੰ ਸੁਣਨੀ ਬਹੁਤ ਪਸੰਦ ਹੁੰਦੀ ਹੈ, ਕਿਉਂਕਿ ਕਿਸੇ ਦੀ ਲਾਈਫ ਬਾਰੇ ਜਾਣਨਾ ਲੋਕ ਜ਼ਿਆਦਾ ਇੰਟਰਸਟ ਰੱਖਦੇ ਆ ਕਿ ਕਿਸੇ ਦੀ ਲਾਈਫ ਕਿਵੇਂ ਚੱਲ ਰਹੀ ਹੈ, ਕਿਸੇ ਦੀ ਲਾਈਫ ਵਿੱਚ ਕੀ ਖਾਸ ਹੈਗਾ। ਅਗਰ ਕੋਈ ਖਾਸ ਮੈਮਰੀ ਜੋ ਸ਼ੇਅਰ ਕਰਨ ਦੇ ਯੋਗ ਹੈਗੀ ਹੈ, ਉਹ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ, ਤਾਂ ਉਹ ਵੀ ਆਪਣੇ ਵਲੌਗ ਦੇ ਵਿੱਚ ਤੁਸੀਂ ਸ਼ੇਅਰ ਕਰ ਸਕਦੇ ਹੋ। ਇਹਦੇ ਨਾਲ ਕੀ ਹੈ ਕਿ ਤੁਹਾਡਾ ਵਲੌਗ ਹੈ ਉਹ ਬਹੁਤ ਹੀ ਇੰਟਰਸਟਿੰਗ ਬਣੇਗਾ ਅਤੇ ਵੇਖਣ ਦੇ ਵਿੱਚ ਬਹੁਤ ਹੀ ਐਨਗੇਜਿੰਗ ਲੱਗੇਗਾ। ਉਸ ਤੋਂ ਬਾਅਦ ਆ ਜਾਂਦਾ ਦੋਸਤੋ, ਜਿਹੜੀ ਆਪਣੀ ਵੌਇਸ ਹੈ, ਜਿਹੜੀ ਆਪਣੀ ਆਵਾਜ਼ ਹੈ, ਉਹ ਬਿਲਕੁਲ ਕਲੀਅਰ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਬੈਕਗਰਾਉਂਡ ਦੇ ਵਿੱਚ ਬਹੁਤ ਸਾਰੇ ਜਿਹੜੀ ਵੌਇਸ ਆ ਰਹੀ ਹੈ, ਬੈਕਗਰਾਉਂਡ ਨੋਇਸ ਆ ਰਹੀ ਹੈਗੀ ਹੈ ਤੇ ਤੁਸੀਂ vlog shoot ਕਰ ਰਹੇ ਹੋ, ਤੁਸੀਂ vlog ਉਸੇ ਤਰ੍ਹਾਂ ਹੀ ਪਾ ਦਿੱਤਾ ਹੈਗਾ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਆਪਣੀ ਜਿਹੜੀ ਵੌਇਸ ਹੈ ਉਹ ਬਿਲਕੁਲ ਕਲੀਅਰ ਹੋਣੀ ਚਾਹੀਦੀ ਹੈ। ਆਡੀਅੰਸ ਨੂੰ ਆਪਣੀ ਵੌਇਸ ਜਿਹੜੀ ਬਿਲਕੁਲ ਕਲੀਅਰ ਸੁਣਨੀ ਚਾਹੀਦੀ ਹੈ, ਤਾਂ ਹੀ ਲੋਕਾਂ ਨੂੰ ਆਪਣੇ ਵਲੌਗ ਦੀ ਸਮਝ ਆਵੇਗੀ, ਤਾਂ ਹੀ ਲੋਕ ਆਪਣੇ ਵਲੌਗ ਤੇ ਰੁਕਣਗੇ ਅਤੇ ਪੂਰਾ ਵੇਖਣਗੇ। ਇਹਦੇ ਲਈ ਫਰੈਂਡਸ ਤੁਹਾਨੂੰ ਕੀ ਕਰਨਾ ਚਾਹੀਦਾ ਹੈ ਕਿ ਆਪਣਾ ਜਿਹੜਾ ਵਲੌਗ ਹੈ ਉਹ ਹਮੇਸ਼ਾ ਹੀ ਸਹੀ ਜਗ੍ਹਾ ਤੇ ਬਣਾਉਣਾ ਚਾਹੀਦਾ ਜਿੱਥੇ ਬੈਕਗਰਾਉਂਡ 'ਚ ਨੋਇਸ ਘੱਟ ਹੋਵੇ। ਜਾਂ ਤਾਂ ਫਿਰ ਇਸ ਤਰ੍ਹਾਂ ਕਰਨਾ ਚਾਹੀਦਾ ਹੈ, ਜੇਕਰ ਪੋਸੀਬਿਲਿਟੀ ਹੋਵੇ ਤਾਂ ਤੁਸੀਂ ਇੱਕ ਮਾਈਕ ਖਰੀਦ ਸਕਦੇ ਹੋ। ਬੋਇਆ ਦਾ ਮਾਈਕ ਜਿਹੜਾ 1000 1200 ਰੁਪਏ ਦੇ ਵਿੱਚ ਆ ਜਾਂਦਾ ਹੈਗਾ, ਉਹ ਤੁਸੀਂ ਖਰੀਦ ਕੇ ਵਲੌਗਸ ਵਗੈਰਾ ਬਣਾ ਸਕਦੇ ਹੈਗੇ ਹੋ। ਜੇਕਰ ਇਹ ਪੋਸੀਬਿਲਿਟੀ ਨਹੀਂ ਹੈਗੀ ਹੈ ਤਾਂ ਤੁਸੀਂ ਕੁਝ ਐਪਸ ਵਗੈਰਾ ਹੁੰਦੀਆਂ ਹੈਗੀਆਂ ਫਰੈਂਡਸ, ਉਹਨਾਂ ਵਿੱਚ ਕੀ ਹੈ, ਤੁਸੀਂ ਆਪਣੀ ਜਿਹੜੀ ਆਵਾਜ਼ ਹੈ ਉਹ ਉਸ ਨੂੰ ਕਲੀਅਰ ਕਰ ਸਕਦੇ ਹੋ, ਜਿਹੜੀ ਬੈਕਗਰਾਉਂਡ ਨੋਇਸ ਹੈ ਉਹਨੂੰ ਘੱਟ ਕਰ ਸਕਦੇ ਹੋ। ਅਗਰ ਦੋਸਤੋ ਤੁਸੀਂ ਕੈਪਕਟ ਐਪਲੀਕੇਸ਼ਨ ਦਾ ਯੂਜ਼ ਕਰਦੇ ਹੋ ਆਪਣੀ ਵੀਡੀਓ ਨੂੰ ਐਡੀਟਿੰਗ ਕਰਨ ਦੇ ਲਈ, ਤਾਂ ਉਹਦੇ ਵਿੱਚ ਆਪਸ਼ਨ ਆਉਂਦੀ ਹੈ ਜਿਹੜੀ ਬੈਕਗਰਾਉਂਡ ਨੋਇਸ ਨੂੰ ਕੰਟਰੋਲ ਕਰਨ ਵਾਸਤੇ ਉੱਥੇ ਆਪਸ਼ਨ ਆਉਂਦੀ ਹੈ, ਉਹ ਤੁਸੀਂ ਯੂਜ਼ ਕਰ ਸਕਦੇ ਹੋ। ਉਹਦੇ ਨਾਲ ਕੀ ਹੁੰਦਾ ਕਿ ਜਿਹੜੀ ਬੈਕਗਰਾਉਂਡ ਨੋਇਸ ਹੈ ਉਹ ਬਿਲਕੁਲ ਬੰਦ ਹੋ ਜਾਂਦੀ ਹੈ ਤੇ ਤੁਹਾਡੀ ਜਿਹੜੀ ਆਵਾਜ਼ ਹੈ ਬਿਲਕੁਲ ਕਲੀਅਰ ਉੱਥੇ ਸੁਣਾਈ ਦਿੰਦੀ ਹੈ। ਮੈਂ ਵੀ ਇਸੇ ਚੀਜ਼ ਦਾ ਹੀ ਯੂਜ਼ ਕਰਦਾ ਹੈਗਾ, ਕਿਉਂਕਿ ਮੇਰੇ ਜਿਹੜੇ ਵਲੌਗਸ ਵਗੈਰਾ ਹੁੰਦੇ ਆ ਜਿਹੜੇ, ਉਹ ਸ਼ੋਰ ਸ਼ਰਾਬੇ ਵਿੱਚ ਹੀ ਬਣਦੇ ਹੈਗੇ ਆ, ਤੇ ਮੈਂ ਜਿਹੜੀ ਕੈਪਕਟ ਐਪਲੀਕੇਸ਼ਨ ਦਾ ਯੂਜ਼ ਕਰਦਾ ਹੈਗਾ, ਉਹਦੇ ਵਿੱਚ ਕੀ ਹੁੰਦਾ ਕਿ ਜਿਹੜੀ ਮੇਰੀ ਬੈਕਗਰਾਉਂਡ ਦੀ ਨੋਇਸ ਉਹ ਮੈਂ ਬਿਲਕੁਲ ਉੱਥੇ ਕੰਟਰੋਲ ਕਰ ਲੈਂਦਾ ਹੈਗਾ, ਬੰਦ ਕਰ ਦਿੰਦਾ, ਤੇ ਮੇਰੀ ਜਿਹੜੀ ਵੋਇਸ ਲੋਕਾਂ ਨੂੰ ਬਿਲਕੁਲ ਕਲੀਅਰ ਸੁਣਾਈ ਦਿੰਦੀ ਹੈ। ਉਸ ਤੋਂ ਬਾਅਦ ਆ ਜਾਂਦਾ ਫਰੈਂਡਸ, ਲਾਸਟ ਪਾਰਟ ਆ ਜਾਂਦਾ ਐਡੀਟਿੰਗ ਦਾ, ਜਿਹੜੀ ਸਭ ਤੋਂ ਮੇਨ ਪੁਆਇੰਟ ਹੈਗਾ। ਐਡੀਟਿੰਗ ਇਸ ਤਰੀਕੇ ਦੀ ਹੋਣੀ ਚਾਹੀਦੀ ਹੈ ਫਰੈਂਡਸ, ਹਾਈ ਲੈਵਲ ਦੀ ਐਡੀਟਿੰਗ ਤੁਹਾਨੂੰ ਜਿੰਨੀ ਪੋਸੀਬਿਲਿਟੀ ਹੋ ਸਕੇ ਉਨੀ ਐਡੀਟਿੰਗ ਤੁਹਾਨੂੰ ਕਰਨੀ ਚਾਹੀਦੀ ਹੈ ਸਟਾਰਟਿੰਗ ਦੇ ਵਿੱਚ। ਜਿਹੜੇ ਬਿਗਨਰ ਹੁੰਦੇ ਹੈਗੇ ਆ, ਜਿਹੜੇ ਸਟਾਰਟਿੰਗ ਦੇ ਵਿੱਚ ਵਲੌਗ ਬਣਾਉਂਦੇ ਆ, ਉਹਨਾਂ ਵਾਸਤੇ, ਉਹਨਾਂ ਦੇ ਲਈ ਐਡੀਟਿੰਗ ਇੱਕ ਮੇਨ ਰਸਤਾ ਹੈਗਾ ਆਪਣੇ ਵਲੌਗ ਨੂੰ ਵਾਇਰਲ ਕਰਨ ਦਾ। ਜਿੰਨੀ ਖਾਸ ਤੁਹਾਡੀ ਐਡੀਟਿੰਗ ਹੋਵੇਗੀ, ਉਨਾ ਹੀ ਖਾਸ ਤੁਹਾਡਾ ਵਲੌਗ ਲੱਗੇਗਾ। ਜਿੰਨੀ ਪ੍ਰੋਫੈਸ਼ਨਲਿਟੀ ਤੁਸੀਂ ਐਡੀਟਿੰਗ ਕਰਕੇ ਵਲੌਗ ਵਿੱਚ ਲੈ ਕੇ ਆਉਂਗੇ, ਉਨਾ ਹੀ ਤੁਹਾਡਾ ਵਲੌਗ ਦੇਖਣ ਦੇ ਵਿੱਚ ਸੋਹਣਾ ਲੱਗੇਗਾ ਤੇ ਆਡੀਅੰਸ ਤੁਹਾਡੇ ਵਲੌਗ ਨੂੰ ਵੇਖੇਗੀ। ਤੁਸੀਂ ਆਪਣੀਆਂ ਸਾਰੀਆਂ ਵੀਡੀਓਜ਼ ਨੂੰ ਦੇਖਣਾ ਹੈਗਾ। ਉਸ ਤੋਂ ਬਾਅਦ ਜਿਹੜੇ ਬੋਰਿੰਗ ਪਾਰਟਸ ਹੁੰਦੇ ਆ, ਉਹਨਾਂ ਨੂੰ ਤੁਹਾਨੂੰ ਕੱਟ ਕਰ ਦੇਣਾ ਚਾਹੀਦਾ, ਕਿਉਂਕਿ ਜਿਹੜੇ ਬੋਰਿੰਗ ਪਾਰਟ ਹੁੰਦੇ ਆ, ਜ਼ਿਆਦਾ ਬੋਰਿੰਗ ਪਾਰਟ ਹੁੰਦੇ ਆ, ਉਹ ਦੇਖਣ ਦੇ ਵਿੱਚ ਚੰਗੇ ਨਹੀਂ ਲੱਗਦੇ ਤੇ ਆਡੀਅੰਸ ਉੱਥੇ ਜ਼ਿਆਦਾ ਰੁਕਦੀ ਵੀ ਨਹੀਂ, ਕਿ ਜਿਹੜੇ ਵੀਡੀਓ ਨੂੰ ਸਕਿਪ ਕਰਕੇ ਉਹ ਚਲੇ ਜਾਂਦੇ ਆ। ਇਸ ਤੋਂ ਇਲਾਵਾ ਫਰੈਂਡਸ ਤੁਹਾਨੂੰ ਮਿਊਜ਼ਿਕ ਦਾ ਇਸਤੇਮਾਲ ਵੱਖ-ਵੱਖ ਤਰੀਕੇ ਵਿੱਚ ਆਪਣੇ ਵਲੌਗ ਦੇ ਵਿੱਚ ਕਰਨਾ ਚਾਹੀਦਾ। ਵੱਖ-ਵੱਖ ਟ੍ਰਾਂਸਕ੍ਰਿਪਸ਼ਨਾਂ ਮਿਊਜ਼ਿਕ ਦੀਆਂ ਲਗਾਉਣੀਆਂ ਚਾਹੀਦੀਆਂ। ਉਸ ਤੋਂ ਇਲਾਵਾ ਟੈਕਸਟ ਟਾਈਟਲਸ ਤੇ ਵੱਖ-ਵੱਖ ਤਰ੍ਹਾਂ ਦੇ ਸਟਿੱਕਰਸ ਵਗੈਰਾ ਦਾ ਯੂਜ਼ ਤੁਹਾਨੂੰ ਆਪਣੇ ਵਲੌਗ ਦੇ ਵਿੱਚ ਕਰਨਾ ਚਾਹੀਦਾ, ਤਾਂ ਜੋ ਤੁਹਾਡਾ ਜਿਹੜਾ ਵਲੌਗ ਦੇਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਲੱਗੇ ਤੇ ਸੋਹਣਾ ਲੱਗੇ। ਉਸ ਤੋਂ ਇਲਾਵਾ ਫਰੈਂਡਸ, ਤੁਹਾਨੂੰ ਜਿਹੜਾ ਆਪਣੇ ਵਲੌਗ ਦਾ ਫਲੋ ਹੈ ਉਹ ਬਿਲਕੁਲ ਸਮੂਥ ਰੱਖਣਾ ਚਾਹੀਦਾ। ਸਮੂਥ ਕਹਿਣ ਦਾ ਮਤਲਬ ਕਿ ਜ਼ਿਆਦਾ ਹੜਬੜਾਹਟ ਵਿੱਚ ਵਲੌਗ ਨਹੀਂ ਬਣਾਉਣਾ ਚਾਹੀਦਾ, ਸਲੋ ਸਲੋ ਤਰੀਕੇ ਨਾਲ ਤੁਹਾਨੂੰ ਵਲੌਗ ਬਣਾਉਣਾ ਚਾਹੀਦਾ ਕਿ ਹਰੇਕ ਗੱਲ ਜਿਹੜੀ ਆਡੀਅੰਸ ਹੈ ਉਹਨੂੰ ਸਮਝ ਆਵੇ ਤੇ ਹਰੇਕ ਗੱਲ ਦੇ ਵਿੱਚ ਜਿਹੜੇ ਆਡੀਅੰਸ ਹੈ ਉਹ ਇੰਟਰਸਟ ਲਵੇ। ਇਸ ਲਈ ਜਿਹੜਾ ਤੁਹਾਨੂੰ ਵਲੌਗ ਹੈ ਉਹ ਹਮੇਸ਼ਾ ਹੀ ਸਮੂਥ ਤਰੀਕੇ ਦੇ ਵਿੱਚ ਸ਼ੂਟ ਕਰਨਾ ਚਾਹੀਦਾ। ਹਮੇਸ਼ਾ ਹੀ ਉਹਦੇ ਵਿੱਚ ਹੜਬੜੀ ਨਹੀਂ ਕਰਨੀ ਚਾਹੀਦੀ ਜਾਂ ਜ਼ਿਆਦਾ ਸਲੋ ਵੀ ਵਲੌਗ ਨਹੀਂ ਬਣਾਉਣਾ ਚਾਹੀਦਾ। ਨਾਰਮਲ ਤਰੀਕੇ ਨਾਲ ਤੁਸੀਂ ਵਲੌਗ ਬਣਾਓ, ਨਾਰਮਲ ਤਰੀਕੇ ਨਾਲ ਤੁਸੀਂ ਗੱਲਾਂ ਕਰੋ, ਤਾਂ ਜੋ ਤੁਹਾਡਾ ਵਲੌਗ ਹੈ ਜਿਹੜਾ ਬਿਹਤਰ ਬਣੇ। ਤੇ ਇਹ ਸੀ ਮਿੱਤਰੋ ਕੁਝ ਖਾਸ ਟਿਪਸ ਜਿਹੜੇ vlog ਸ਼ੂਟ ਕਰਦੇ ਟਾਈਮ ਤੁਹਾਨੂੰ ਧਿਆਨ ਵਿੱਚ ਰੱਖਣੇ ਚਾਹੀਦੇ ਆ। ਇਹਨਾਂ ਗੱਲਾਂ ਦਾ ਜੇਕਰ ਤੁਸੀਂ ਧਿਆਨ ਰੱਖੋਗੇ ਤਾਂ ਤੁਹਾਡਾ vlog ਜਿਹੜਾ ਬਹੁਤ ਹੀ ਇੰਟਰਸਟਿੰਗ ਬਣੂਗਾ ਅਤੇ ਬਹੁਤ ਹੀ ਜ਼ਿਆਦਾ ਸੋਹਣਾ ਬਣੂਗਾ। ਤੇ ਇਹਦੇ ਵਿੱਚ ਸਭ ਤੋਂ ਮੇਨ ਗੱਲ ਇੱਕ ਹੀ ਫਰੈਂਡਸ ਹੈਗੀ ਹੈ ਇਹਦੇ ਵਿੱਚ ਕਿ ਤੁਸੀਂ ਹਮੇਸ਼ਾ ਹੀ ਓਰੀਜਨੈਲਿਟੀ ਨੂੰ ਸਭ ਤੋਂ ਪਹਿਲਾਂ ਰੱਖਣਾ ਹੈਗਾ। ਜੋ ਤੁਸੀਂ ਓਰੀਜਨਲ ਦਿਖਾਓਗੇ ਉਹੀ ਉਹਦੇ ਕਰਕੇ ਹੀ ਲੋਕਾਂ ਵਿੱਚ ਇੰਟਰਸਟ ਬਣੇਗਾ ਤੇ ਆਡੀਅੰਸ ਤੁਹਾਡੇ ਨਾਲ ਜੁੜੇਗੀ ਤੇ ਆਡੀਅੰਸ ਜਿਹੜੀ ਤੁਹਾਡੀ ਅਗਲੀ ਵੀਡੀਓਜ਼ ਹੈ, ਅਗਲੇ ਵਲੌਗਸ ਹੈਗੇ ਆ, ਉਹਨਾਂ ਨੂੰ ਤਾਂ ਹੀ ਦੇਖਣਾ ਚਾਹੂਗੀ ਜੇਕਰ ਤੁਸੀਂ ਓਰੀਜਨੈਲਿਟੀ ਉਹਨਾਂ ਨੂੰ ਦਿਖਾਓਗੇ ਤਾਂ। ਸਭ ਤੋਂ ਮੇਨ ਪੁਆਇੰਟ ਇਹਦੇ ਵਿੱਚ ਓਰੀਜਨੈਲਿਟੀ ਹੀ ਹੁੰਦਾ ਹੈਗਾ। ਓਰੀਜਨੈਲਿਟੀ ਦਾ ਤੁਸੀਂ ਮੇਨ ਖਾਸ ਕਰਕੇ ਧਿਆਨ ਰੱਖਣਾ ਹੈ। ਅੱਜ ਦੀ ਵੀਡੀਓ ਦੋਸਤੋ ਇੱਥੋਂ ਤੱਕ ਹੀ। ਤੁਸੀਂ ਹੁਣ ਸਿੱਖ ਗਏ ਹੋਵੋਗੇ ਕਿ ਵਲੌਗ ਨੂੰ ਕਿਵੇਂ ਸ਼ੂਟ ਕਰਨਾ ਹੈਗਾ ਤੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈਗਾ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। ਜਿਹੜੀ ਗੱਲ ਜਿਹੜੀ ਤੁਹਾਨੂੰ ਖਾਸ ਲੱਗੀ, ਜਿਹੜੀ vlog ਸ਼ੂਟ ਕਰਦੇ ਟਾਈਮ ਮੈਂ ਤੁਹਾਨੂੰ ਦੱਸੀ ਹੈਗੀ ਹੈ, ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। ਮੈਂ ਵੀ ਜ਼ਿਆਦਾ ਕੋਈ ਪ੍ਰੋਫੈਸ਼ਨਲ ਨਹੀਂ ਗਾ, ਮੈਂ ਵੀ ਨਵਾਂ ਨਵਾਂ ਵਲੌਗਰ ਹੀ ਹੈਗਾ ਤੇ ਮੇਰੇ ਲਈ ਵੀ ਕੋਈ ਟਿਪਸ ਤੁਸੀਂ ਦੇ ਸਕਦੇ ਹੋ। ਕਮੈਂਟ ਵਿੱਚ ਤੁਸੀਂ ਲਿਖ ਸਕਦੇ ਹੋ ਕਿ ਮੈਂ ਵੀ ਕਿਹੜੀਆਂ ਗੱਲਾਂ ਦਾ ਧਿਆਨ ਰੱਖਾਂ ਤਾਂ ਜੋ ਮੈਂ ਆਪਣੇ ਵਲੌਗਸ ਦੇ ਵਿੱਚ ਸੁਧਾਰ ਕਰ ਸਕਾਂ। ਤੇ ਦੋਸਤੋ, ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ Subscribe ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।